ਕਬੀਰ ਮਨ ਮੁੰਡਿਆ ਨਹੀਂ, ਕੇਸ ਮੁੰਡਾਏ ਕਾਏ, ਜੋ ਕਿਛ ਕੀਆ ਮਨ ਕੀਆ, ਮੁੰਡਾ ਮੂੰਡ ਅਜਾਏ। ਜੇਕਰ ਵੇਖਿਆ ਜਾਵੇ ਸਮਾਜ ਦੇ ਵਿੱਚ ਨਜ਼ਰ ਮਾਰ ਕੇ, ਖਾਸ ਕਰਕੇ ਸਾਡੇ ਦੇਸ਼ ਦੇ ਅੰਦਰ, ਇੱਥੇ ਅਕਾਲ ਪੁਰਖ ਵਾਹਿਗੁਰੂ ਦੇ ਨੇੜੇ ਹੋਣ ਦੇ ਲਈ ਮਨੁੱਖ ਨੇ ਤਨ ਦੇ ਨਾਲ ਸੰਬੰਧਿਤ ਬਹੁਤ ਜ਼ਿਆਦਾ ਕਰਮ ਕਾਂਡ ਕੀਤੇ ਹਨ। ਕਿਸੇ ਨੇ ਮੌਨ ਧਾਰਨ ਕੀਤਾ, ਕਿਸੇ ਨੇ ਜਲ ਧਾਰਾ ਕਰਕੇ ਆਪਣੇ ਸਰੀਰ ਨੂੰ ਤਕਲੀਫ ਦਿੱਤੀ, ਕਿਸੇ ਨੇ ਤਪ ਕਰਕੇ ਆਪਣੇ ਸਰੀਰ ਨੂੰ ਦੁੱਖ ਦਿੱਤਾ, ਕਿਸੇ ਨੇ ਵਰਤ ਰੱਖ ਲਏ ਅਤੇ ਕਈਆਂ ਨੇ ਆਪਣੇ ਕੇਸ ਹੈ ਜਿਹੜੇ ਉਹ ਪੁੱਟ ਲਏ। ਭਗਤ ਕਬੀਰ ਜੀ ਕਹਿੰਦੇ ਮਨੁੱਖ ਨੇ ਸਾਰਾ ਕੁਝ ਕੀਤਾ ਧਰਮ ਦੇ ਨਾਮ ਤੇ, ਧਰਮ ਦੇ ਨਾਮ ਤੇ ਇੱਥੇ ਕੇਸ ਪੁੱਟ ਲਏ ਗਏ, ਸਿਰ ਮੁੰਨ ਲਿਆ ਗਿਆ। ਗੁਰਬਾਣੀ ਦੇ ਵਿੱਚ ਇੱਕ ਭਗਤ ਕਬੀਰ ਜੀ ਦਾ ਹੋਰ ਸ਼ਬਦ ਆਉਂਦਾ ਹੈ, ਭਾਵੇਂ ਲਾਂਬੇ ਕੇਸ ਕਰ, ਭਾਵੇਂ ਘਰਰ ਮੁੰਡਾਈ। ਰੱਬ ਜੀ ਦਾ ਸੰਬੰਧ ਕੇਸਾਂ ਦੇ ਨਾਲ ਨਹੀਂ ਹੈ। ਇੱਥੇ ਕਈਆਂ ਨੇ ਕੇਸ ਲੰਬੇ ਕਰ ਲਏ ਤੇ ਕਈਆਂ ਨੇ ਕੇਸ ਬਿਲਕੁਲ ਕਟਵਾ ਦਿੱਤੇ। ਹੁਣ ਇਸ ਸ਼ਲੋਕ ਨੂੰ ਸਮਝਣਾ, ਜਿਹੜੇ ਵੀਰ ਕੇਸ ਕਟਵਾਉਂਦੇ ਆ ਨਾ, ਨਹੀਂ ਰੱਖਦੇ ਕੇਸ, ਦਾੜਾ ਪ੍ਰਕਾਸ਼ ਨਹੀਂ ਕਰਦੇ, ਸਿਰ ਦੇ ਉੱਪਰ ਵੀ ਕੇਸ ਨਹੀਂ ਰੱਖੇ ਹੁੰਦੇ, ਉਹਨਾਂ ਦੇ ਇਹ ਪੰਕਤੀ ਯਾਦ ਹੁੰਦੀ। ਇਹ ਉਹ ਪੰਕਤੀ ਉਦੋਂ ਸੁਣਾਉਂਦੇ ਆ ਜਦੋਂ ਕੋਈ ਸਿੱਖ ਮਤ ਦਾ ਵਿਅਕਤੀ, ਕੋਈ ਪ੍ਰਚਾਰਕ, ਰਾਗੀ, ਢਾਡੀ, ਗ੍ਰੰਥੀ ਉਹਨਾਂ ਨੂੰ ਇਹ ਕਹਿੰਦਾ ਵੀ ਕੇਸ ਰੱਖ ਲੈਣੇ ਚਾਹੀਦੇ ਆ। ਉਦੋਂ ਉਹਨਾਂ ਦੇ ਵੱਲੋਂ ਹੀ ਇਹ ਪੰਕਤੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੁਣਾਈ ਜਾਂਦੀ ਹੈ ਵੀ ਗੁਰਬਾਣੀ ਦੇ ਵਿੱਚ ਕਿੱਥੇ ਲਿਖਿਆ ਵੀ ਕੇਸ ਰੱਖ ਲਓ। ਗੁਰਬਾਣੀ ਦੇ ਵਿੱਚ ਤਾਂ ਇਸ ਤਰ੍ਹਾਂ ਲਿਖਿਆ ਵੀ ਨਾ ਰੱਬ ਜੀ ਲੰਬੇ ਕੇਸਾਂ ਨਾਲ ਮਿਲਦਾ, ਨਾ ਕੇਸ ਕਟਵਾਏ ਤੋਂ ਮਿਲਦਾ। ਫਿਰ ਲੰਬੇ ਕੇਸ ਕਾਹਦੇ ਲਈ ਰੱਖਣੇ ਆ? ਗੁਰਬਾਣੀ ਵਿੱਚ ਤਾਂ ਕਿਤੇ ਵੀ ਅੰਕਤ ਨਹੀਂ। ਇੱਥੇ ਲੰਬੇ ਕੇਸਾਂ ਦਾ ਮਤਲਬ ਇਹ ਨਹੀਂ ਕਿ ਜਿਹੜੇ ਸਾਡੇ ਤਨ ਤੇ ਕੇਸ ਆ ਗਏ ਉਹਨਾਂ ਨੂੰ ਕਟਵਾਈ ਜਾਈਏ।
ਜਿਹੜਾ ਮਨੁੱਖ ਰੱਬ ਜੀ ਨੂੰ ਪਿਆਰ ਕਰਦਾ ਹੈ, ਰੱਬ ਜੀ ਦੇ ਹੁਕਮ ਦੇ ਵਿੱਚ ਜ਼ਿੰਦਗੀ ਜਿਉ ਰਿਹਾ ਹੈ, ਉਹ ਮਨੁੱਖ ਰੱਬ ਦੀ ਸੂਰਤ ਨੂੰ ਵੀ ਪਿਆਰ ਕਰੇਗਾ। ਰੱਬ ਜੀ ਦੇ ਹੁਕਮ ਦੇ ਵਿੱਚ ਹੀ ਦਾੜ੍ਹਾ ਪ੍ਰਕਾਸ਼ ਹੁੰਦਾ, ਸਿਰ ਤੇ ਕੇਸ ਆਉਂਦੇ। ਭਾਵੇਂ ਲਾਂਭੈ ਕੇਸ ਕਰਦਾ ਸੰਬੰਧ ਹੈ ਜਿਹੜਾ, ਉਹ ਜੋਗ ਮੱਤ ਦੇ ਬੰਦਿਆਂ ਨਾਲ ਗੱਲ ਕੀਤੀ ਗਈ ਹੈ। ਜੋਗ ਮੱਤ ਦੇ ਵਿੱਚ ਕੀ ਕੀਤਾ ਜਾਂਦਾ ਹੈ, ਉਹ ਅਭਿਆਸ ਦਾ ਆਪਣਾ ਹਿੱਸਾ ਮੰਨਦੇ ਆ ਜਟਾਵਾਂ ਰੱਖਣ ਨੂੰ। ਜਿਹੜੇ ਮਨੁੱਖ ਜਟਾਵਾਂ ਰੱਖਦੇ ਆ ਨਾ, ਸਪੈਸ਼ਲੀ ਤੌਰ ਤੇ ਉਦਮ ਕਰਕੇ ਜਟਾਵਾਂ ਨੂੰ ਵਧਾਉਂਦੇ ਆ, ਖਾਸ ਕਰਕੇ ਜੋਗ ਮੱਤ ਦੇ ਵਿੱਚ, ਉਹਨਾਂ ਦੇ ਨਾਲ ਸੰਬੰਧਿਤ ਗੱਲ ਹੈ ਵੀ ਇਸ ਤਰ੍ਹਾਂ ਤੁਸੀਂ ਜਟਾਵਾਂ ਵਧਾਈ ਜਾਂਦੇ ਹੋ, ਆਪਣੇ ਸਰੀਰ ਦੇ ਨਾਲੋਂ ਵੀ ਕਈ ਵਾਰੀ ਲੰਬੀਆਂ ਜਟਾਵਾਂ ਹੋ ਜਾਂਦੀਆਂ। ਬਹੁਤੇ ਇਸ ਤਰ੍ਹਾਂ ਦੇ ਤੁਸੀਂ ਸਾਧੂ ਵੇਖ ਸਕਦੇ ਹੋ ਜੋਗ ਮੱਤ ਦੇ ਵਿੱਚ, ਜਿਨ੍ਹਾਂ ਦੀਆਂ ਜਟਾਵਾਂ ਬਹੁਤ ਹੀ ਲੰਬੀਆਂ ਹੁੰਦੀਆਂ, ਸਰੀਰ ਵੀ ਛੋਟਾ ਪੈ ਜਾਂਦਾ ਵੀ ਇੰਨੀਆਂ ਜ਼ਿਆਦਾ ਵਧਾਈਆਂ ਹੁੰਦੀਆਂ ਉਹਨਾਂ ਨੇ। ਭਗਤ ਕਬੀਰ ਜੀ ਕਹਿੰਦੇ ਇਹਦੇ ਨਾਲ ਕੀ ਹੋ ਜਾਏਗਾ, ਇੰਜ ਤਾਂ ਨਹੀਂ ਰੱਬ ਮਿਲਦਾ ਵੀ ਜਟਾਵਾਂ ਵਧਾਈ ਚੱਲੋ, ਪਰ ਉਹਨਾਂ ਦਾ ਅਭਿਆਸ ਦਾ ਹਿੱਸਾ ਹੈ ਇਹ ਸਾਰਾ ਕੁਝ। ਜਿਹੜਾ ਸਿੱਖ ਮੱਤ ਦੇ ਵਿੱਚ ਕੇਸ ਰੱਖੇ ਜਾਂਦੇ ਆ, ਅਸੀਂ ਉਸ ਤਰ੍ਹਾਂ ਥੋੜੀ ਉਦਮ ਕਰਦੇ ਆ ਕੋਈ। ਸਿੱਖ ਮੱਤ ਦੇ ਵਿੱਚ ਆਪਾਂ ਸਾਰੇ ਸਿੱਖ ਮੱਤ ਦੇ ਨਾਲ ਸੰਬੰਧਿਤ ਬੈਠੇ ਆ, ਆਪਾਂ ਕੇਸ ਰੱਖੇ ਹੋਏ ਆ, ਆਪਾਂ ਕੋਈ ਵੱਖਰਾ ਆਹਰ ਤਾਂ ਨਹੀਂ ਕਰ ਰਹੇ ਵੀ ਇਹ ਜ਼ਿਆਦਾ ਲੰਬੇ ਹੋ ਜਾਣ। ਨਹੀਂ, ਜਿੰਨੇ ਕੁ ਰੱਬ ਜੀ ਦੇ ਹੁਕਮ ਵਿੱਚ ਆ ਗਏ ਆ। ਸਾਬਤ ਸੂਰਤ ਦਸਤਾਰ ਸਿਰਾ, ਜਪਜੀ ਸਾਹਿਬ ਦਾ ਸ਼ਬਦ ਹੈ, ਪੰਕਤੀਆਂ ਹਨ। ਗੁਰੂ ਨਾਨਕ ਸਾਹਿਬ ਜੀ ਫਰਮਾਨ ਕਰਦੇ ਐ, ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜਾਈ ਚੱਲਣਾ। ਨਾਨਕ ਲਿਖਿਆ ਨਾਲ ਰੱਬ ਦੀ ਰਜ਼ਾ ਦੇ ਵਿੱਚ ਜੀਵਨ ਜਿਉਣਾ, ਤੇ ਰੱਬ ਦੀ ਰਜ਼ਾ ਦੇ ਵਿੱਚ ਹੀ ਕੇਸ ਆਏ ਆ। ਜਦੋਂ ਕੋਈ ਇਨਸਾਨ ਕੇਸ ਕਟਵਾ ਰਿਹਾ, ਉਹ ਰੱਬ ਦੇ ਹੁਕਮ ਦੀ ਹੁਕਮ ਅਦੂਲੀ ਕਰ ਰਿਹਾ, ਨਿਯਮ ਨੂੰ ਭੰਗ ਕਰ ਰਿਹਾ। ਜਿਹੜਾ ਗੁਰਬਾਣੀ ਦੇ ਵਿੱਚ ਲੰਬੇ ਕੇਸਾਂ ਦੀ ਗੱਲ ਆਈ ਹੈ ਵੀ ਲੰਬੇ ਕੇਸਾਂ ਨਾਲ ਰੱਬ ਨਹੀਂ ਮਿਲਦਾ, ਉਹਦਾ ਮਤਲਬ ਜਟਾਵਾਂ ਦੇ ਨਾਲ ਹੈ ਵੀ ਜਟਾਵਾਂ ਰੱਖਣ ਦੇ ਨਾਲ ਨਹੀਂ ਰੱਬ ਮਿਲਦਾ। ਤੇ ਜਟਾਵਾਂ ਰੱਖਣ ਦੇ ਲਈ ਵੱਖਰਾ ਆਹਰ ਕਰਨਾ ਪੈਂਦਾ, ਉਦਮ ਕਰਨਾ ਪੈਂਦਾ। ਉਹ ਕੇਸ ਨਹੀਂ ਵਾਹੁੰਦੇ, ਜਿਹੜੇ ਕੇਸ ਟੁੱਟੇ ਭੱਜੇ ਹੁੰਦੇ ਆ ਉਹ ਕੇਸਾਂ ਨੂੰ ਉਹ ਦੂਜੇ ਕੇਸਾਂ ਵਿੱਚੋਂ ਨਹੀਂ ਕੱਢਦੇ, ਆਪਾਂ ਤਾਂ ਕੱਢ ਦਿੰਨੇ ਆ ਵਾਹ ਕੇ, ਉਹ ਵਿੱਚ ਹੀ ਰੱਖਦੇ ਆ, ਫਿਰ ਉਹ ਦੁੱਧ ਲਾਈ ਜਾਂਦੇ ਆ, ਸਵਾਹ ਲਾਈ ਜਾਂਦੇ ਆ, ਉਹ ਜਿਹੜੇ ਕੇਸ ਟੁੱਟਦੇ ਆ ਉਹ ਜੁੜੀ ਜਾਂਦੇ ਆ ਅੱਗੇ ਦੀ ਅੱਗੇ। ਇਸ ਤਰ੍ਹਾਂ ਜਟਾਵਾਂ ਵੱਧਦੀਆਂ।
ਤੇ ਉਹਨਾਂ ਦੀ ਸੰਭਾਲ ਕਰਨੀ ਵੀ ਬਹੁਤ ਜ਼ਿਆਦਾ ਔਖੀ ਆ। ਹੁਣ ਇੰਨੇ ਟੁੱਟੇ ਭੱਜੇ ਕੇਸ ਸਾਰੀ ਜ਼ਿੰਦਗੀ ਦੇ ਜੁੜੇ ਹੋਏ ਨਾਲ ਕਿੰਨਾ ਜ਼ਿਆਦਾ ਔਖਾ ਹੈ। ਪਰ ਜੋਗ ਮਤ ਦੇ ਵਿੱਚ ਇਹ ਉਹਨਾਂ ਦੇ ਅਭਿਆਸ ਦਾ ਹਿੱਸਾ ਹੈ। ਭਗਤ ਕਬੀਰ ਜੀ ਨੇ ਉਹਨਾਂ ਦੇ ਨਾਲ ਸੰਬੰਧਿਤ ਗੱਲ ਕੀਤੀ ਹੈ। ਜੋਗ ਮਤ ਦੇ ਵਿੱਚ ਜਟਾਵਾਂ ਵਧਾਈਆਂ ਜਾਂਦੀਆਂ ਰੱਬ ਜੀ ਦੇ ਨੇੜੇ ਹੋਣ ਦੇ ਲਈ, ਉਹਨਾਂ ਦੇ ਅਭਿਆਸ ਦਾ ਹਿੱਸਾ ਹੈ। ਜਦੋਂ ਜੈਨ ਮਤ ਨੂੰ ਧਾਰਨ ਕਰਾਂਗੇ, ਜੈਨ ਮਤ ਵਾਲੇ ਬਿਲਕੁਲ ਕੇਸ ਪੁੱਟਦੇ ਆ ਜੜ ਦੇ ਵਿੱਚੋਂ, ਚੁੰਡੀਆਂ ਭਰ ਭਰ ਕੇ ਇਕੱਲਾ ਇਕੱਲਾ ਕੇਸ, ਉੱਥੇ ਵੀ ਸਰੀਰ ਨੂੰ ਤਕਲੀਫ ਹੈ। ਭਗਤ ਕਬੀਰ ਜੀ ਕਹਿੰਦੇ ਨਾ ਤਾਂ ਰੱਬ ਜੀ ਇਸ ਤਰ੍ਹਾਂ ਮਿਲਣ ਵੀ ਤੁਸੀਂ ਜਟਾਵਾਂ ਵਧਾ ਲਓ ਤੇ ਨਾ ਇਕੱਲਾ ਇਕੱਲਾ ਕੇਸ ਪੁੱਟਣ ਦੇ ਨਾਲ, ਇਹਦੇ ਨਾਲ ਤਾਂ ਸਰੀਰ ਨੂੰ ਤਕਲੀਫ ਹੁੰਦੀ ਹੈ। ਦੋਵਾਂ ਦੇ ਵਿੱਚ ਤਨ ਨੂੰ ਦੁੱਖ ਹੰਢਾਉਣੇ ਪੈਂਦੇ ਆ। ਜੇਕਰ ਕੋਈ ਮੌਨ ਰੱਖ ਲੇਗਾ, ਇਹ ਵੀ ਤਕਲੀਫ ਹੈ, ਚੁੱਪ ਕਰਕੇ ਰਹਿਣਾ ਔਖਾ ਹੈ, ਤੁਸੀਂ ਕੰਮ ਵੇਲੇ ਵੀ ਨਾ ਬੋਲੋ। ਤੇ ਵਰਤ ਰੱਖਣੇ ਇਹ ਵੀ ਔਖਾ ਕੰਮ ਹੈ, ਸਰੀਰ ਨੂੰ ਦੁੱਖ ਦੇਣਾ। ਜਲ ਧਾਰਾ ਕਰਨਾ ਸਿਆਲ ਦੀ ਰੁੱਤ ਦੇ ਵਿੱਚ ਸਰੀਰ ਨੂੰ ਤਕਲੀਫ ਦਿੱਤੀ ਜਾਂਦੀ ਹੈ, ਗਰਮੀ ਦੇ ਵਿੱਚ ਧੂਣਾ ਤਪਾ ਕੇ ਬੈਠ ਜਾਣਾ, ਇਹ ਤਾਂ ਤਨ ਨੂੰ ਤਕਲੀਫ ਦੇਣ ਵਾਲੇ ਕਰਮ। ਭਗਤ ਕਬੀਰ ਜੀ ਕਹਿੰਦੇ ਇਹਨਾਂ ਕੰਮਾਂ ਦੇ ਨਾਲ ਥੋੜੀ ਰੱਬ ਦੇ ਨੇੜੇ ਹੋਇਆ ਜਾ ਸਕਦਾ ਹੈ। ਗੁਰਬਾਣੀ ਦੇ ਵਿੱਚ ਤਾਂ ਗੁਰੂ ਸਾਹਿਬਾਨ ਨੇ ਸਾਨੂੰ ਜੋ ਕਿ ਸਰੀਰ ਦੀ ਸੰਭਾਲ ਕਰਨ ਦੀ ਤਾਕੀਦ ਕੀਤੀ ਹੈ ਵੀ ਜਿਹੜੇ ਸਰੀਰ ਦੇ ਨਾਲ ਤੂੰ ਰੱਬ ਦੀ ਬੰਦਗੀ ਕਰਕੇ ਰੱਬ ਦੇ ਨੇੜੇ ਹੋ ਸਕਦਾ, ਇਹਦਾ ਪੂਰਾ ਖਿਆਲ ਰੱਖਣਾ, ਇਹਨੂੰ ਕੋਈ ਤਕਲੀਫ ਨਹੀਂ ਹੋਣੀ ਚਾਹੀਦੀ, ਤੰਦਰੁਸਤ ਰਹਿਣਾ ਚਾਹੀਦਾ ਇਹ ਸਰੀਰ, ਕਿਉਂਕਿ ਇਹਦੇ ਆਸਰੇ ਤੇ ਤਾਂ ਬੰਦਗੀ ਕਰ ਸਕਦਾ। ਤੇ ਜੇਕਰ ਵੇਖਿਆ ਜਾਵੇ ਇੱਥੇ ਇਨਸਾਨ ਧਰਮ ਦੇ ਨਾਮ ਤੇ ਕਰਮ ਕਾਂਡ ਕਰ ਰਿਹਾ ਹੈ ਤੇ ਤਨ ਨੂੰ ਦੁੱਖ ਦੇ ਰਿਹਾ। ਜੋ ਸਿੱਖ ਮਤ ਦੇ ਵਿੱਚ ਕੇਸ ਰੱਖੇ ਜਾਂਦੇ ਹੈ, ਇੱਕ ਮੈਂ ਬੇਨਤੀ ਇਹ ਵੀ ਕਰ ਦਵਾਂ, ਇਹਦਾ ਭਾਵ ਹੈ ਅਸੀਂ ਰੱਬੀ ਹੁਕਮ ਨੂੰ ਸਵੀਕਾਰ ਕਰਦੇ ਹਾਂ, ਰੱਬ ਦੀ ਰਜ਼ਾ ਵਿੱਚ ਜਿਉਣ ਵਾਲੇ ਇਨਸਾਨ ਹਾਂ। ਇਹਦਾ ਭਾਵ ਇਹ ਹੈ। ਗੁਰਬਾਣੀ ਕਹਿੰਦੀ ਹੈ ਰੱਬ ਜੀ ਦੇ ਹੁਕਮ ਦੇ ਵਿੱਚ ਚੱਲੋ, ਤੇ ਜਦੋਂ ਰੱਬ ਜੀ ਦੇ ਹੁਕਮ ਦੇ ਵਿੱਚ ਚੱਲਾਂਗੇ ਤੇ ਰੱਬੀ ਹੁਕਮ ਦੇ ਵਿੱਚ ਜਿੰਨੇ ਕੁ ਤਨ ਤੇ ਕੇਸ ਆਏ ਆ ਉਹਨਾਂ ਦੀ ਸੰਭਾਲ ਵੀ ਕਰਾਂਗੇ, ਸਫਾਈ ਰੱਖਾਂਗੇ। ਸਾਬਤ ਸੂਰਤ ਦਸਤਾਰ ਸਿਰਾ, ਗੁਰੂ ਸਾਹਿਬਾਨ ਦੇ ਵਚਨ ਹੈ ਵੀ ਸਾਬਤ ਸੂਰਤ ਰਹਿਣਾ, ਰੱਬੀ ਹੁਕਮ ਨੂੰ ਮੰਨਣਾ। ਤੇ ਦੁਨੀਆ ਦੇ ਵਿੱਚ ਜਿੰਨੇ ਵੀ ਪੈਗੰਬਰ ਹੋਏ, ਕਿਸੇ ਵੀ ਧਰਮ ਦੇ ਵਿੱਚ ਹੋਏ, ਉਹ ਸਾਬਤ ਸੂਰਤ ਹੋਏ। ਕਿਸੇ ਵੀ ਮਤ ਦਾ ਕੋਈ ਵੀ ਪੈਗੰਬਰ ਵੇਖ ਲਓ, ਕਿਸੇ ਨੂੰ ਵੀ ਵੇਖ ਲਈਏ, ਕਿਸੇ ਵੀ ਮਤ ਦਾ ਬੰਦਾ, ਉਹਦੇ ਕੇਸ ਹੋਣਗੇ ਹੀ ਹੋਣਗੇ। ਇੱਥੇ ਤਾਂ ਕਈ ਇਨਸਾਨ ਜਿਹੜੇ ਕੇਸ ਕਟਵਾਉਂਦੇ ਆ ਨਾ ਵੀਰ, ਉਹ ਸਗੋਂ ਸਿੱਖ ਮਤ ਨੂੰ ਜਿਨ੍ਹਾਂ ਨੇ ਅਪਣਾਇਆ ਹੋਇਆ ਹੈ, ਖੰਡੇ ਕੀ ਪੌਲ ਛਕੀ ਹੋਈ ਹੈ, ਜਾਂ ਕੋਈ ਗ੍ਰੰਥੀ ਹੈ, ਜਾਂ ਵੈਸੇ ਹੀ ਕਿਸੇ ਨੇ ਕੇਸ ਸੰਭਾਲੇ ਹੋਏ ਹੈ, ਸਵਾਲ ਪਤਾ ਕੀ ਕਰਦੇ? ਇਹ ਤੁਸੀਂ ਕੇਸ ਰੱਖੇ ਕਿਉਂ ਨੇ? ਇਹ ਸਵਾਲ ਹੁੰਦਾ। ਇਹ ਦਾੜ੍ਹੀ ਕਿਉਂ ਰੱਖੀ ਹੈ ਇੰਨੀ ਵੱਡੀ? ਅਸਲ ਦੇ ਵਿੱਚ ਇਹ ਸਵਾਲ ਹੀ ਗਲਤ ਹੈ। ਅਸੀਂ ਕਦੋਂ ਰੱਖੀ ਹੈ? ਇਹ ਤਾਂ ਜਿੰਨੀ ਕੁ ਆਈ ਹੈ ਰੱਬ ਦੇ ਹੁਕਮ ਦੇ ਵਿੱਚ ਉਹਦੀ ਸੰਭਾਲ ਕਰ ਰਹੇ ਹਾਂ। ਸਵਾਲ ਤਾਂ ਤੁਹਾਨੂੰ ਬਣਦਾ ਵੀ ਤੁਸੀਂ ਕਟਵਾਈ ਕਿਉਂ ਹੈ? ਅਸੀਂ ਤਾਂ ਕੋਈ ਛੇੜਛਾੜ ਕੀਤੀ ਨਹੀਂ ਕੇਸਾਂ ਦੇ ਨਾਲ। ਛੇੜਛਾੜ ਤਾਂ ਉਸ ਮਨੁੱਖ ਨੇ ਕੀਤੀ ਹੈ ਜਿਹਨੇ ਕੇਸ ਕਟਵਾਇਆ। ਸਵਾਲ ਤਾਂ ਇਹ ਬਣਦਾ ਵੀ ਤੁਸੀਂ ਦੱਸੋ ਵੀ ਕਿਉਂ ਕਟਵਾਈ ਹੈ। ਤੇ ਗੁਰਬਾਣੀ ਦੇ ਮੁਤਾਬਕ ਰੱਬ ਜੀ ਨੂੰ ਮਨ ਸਮਰਪਿਤ ਕਰਨਾ ਹੈ, ਰੱਬ ਦੇ ਹੁਕਮ ਨੂੰ ਮੰਨ ਕੇ ਚੱਲਣਾ ਹੈ, ਜੇ ਰੱਬ ਦੇ ਨੇੜੇ ਹੋਣਾ ਹੈ ਤੇ ਇਹ ਰੱਬੀ ਹੁਕਮ ਦੇ ਵਿੱਚ ਹੀ ਕੇਸ ਆਏ ਹੈ ਤੇ ਇਹਨਾਂ ਦਾ ਸਰੀਰ ਨੂੰ ਲਾਭ ਹੈ, ਨੁਕਸਾਨ ਕੋਈ ਨਹੀਂ ਹੈ, ਨੁਕਸਾਨ ਕੋਈ ਨਹੀਂ ਹੈ। ਇੱਕ ਕਿਤਾਬ ਹੈਗੀ ਕੇਸ ਪ੍ਰਸੰਗ, ਉਹਦੇ ਵਿੱਚ ਸਿਰਫ ਤੇ ਸਿਰਫ ਕੇਸਾਂ ਦੇ ਨਾਲ ਸੰਬੰਧਿਤ ਗੱਲਾਂ ਕੀਤੀਆਂ ਗਈਆਂ। ਉਹਦੇ ਵਿੱਚ ਦੱਸਿਆ ਗਿਆ ਇਹਨਾਂ ਦਾ ਕੀ ਲਾਭ ਹੈ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਤੋਂ ਤੁਸੀਂ ਬਚ ਜਾਂਦੇ ਹੋ ਜੇ ਕੇਸ ਰੱਖੇ ਹੋਏ ਹੈ ਤਾਂ। ਤੇ ਗੁਰਬਾਣੀ ਹੈ ਜਿਹੜੀ ਉਹ ਰੱਬੀ ਹੁਕਮ ਦੀ ਗੱਲ ਕਰਦੀ ਹੈ, ਰੱਬ ਦੇ ਹੁਕਮ ਵਿੱਚ ਆਏ ਇਹਨਾਂ ਦੀ ਸੰਭਾਲ ਕਰ ਰਹੇ। ਭਗਤ ਕਬੀਰ ਜੀ ਕਹਿ ਰਹੇ ਹੈ, ਕਬੀਰ ਮਨ ਮੁੰਡਿਆ ਨਹੀਂ। ਮੁੰਨਣਾ ਤਾਂ ਮਨ ਨੂੰ ਸੀ, ਮਨ ਨੂੰ ਕੰਟਰੋਲ ਕਰਨਾ ਸੀ, ਉਹ ਬੰਦੇ ਨੇ ਕੀਤਾ ਕੋਈ ਨਹੀਂ। ਕੇਸ ਮੁੰਡਾਏ ਕਾਏ, ਬਹੁਤਿਆਂ ਨੇ ਕੇਸ ਮੁੰਨ ਲਏ ਧਰਮ ਦੇ ਨਾਮ ਤੇ, ਕੇਸ ਕੱਟ ਲਏ, ਕੇਸ ਪੁੱਟ ਲਏ, ਕਈਆਂ ਨੇ ਜਟਾਵਾਂ ਰੱਖ ਲਈਆਂ।
ਜੋ ਕਿਛ ਕੀਆ ਸੋ ਮਨ ਕੀਆ। ਮਨ ਹੈ ਜਿਹੜਾ ਉਹ ਆਪਣੀਆਂ ਮਨ ਆਈਆਂ ਕਰੀ ਜਾਂਦਾ। ਬੰਦੇ ਨੇ ਇੱਥੇ ਵਰਤ ਰੱਖ ਲਏ, ਮੌਨ ਧਾਰਨ ਕਰ ਲਏ, ਜਲ ਧਾਰੇ ਕਰ ਲਏ, ਤਪ ਸਾਧ ਲਏ, ਇਹ ਤਾਂ ਤਨ ਨੂੰ ਤਕਲੀਫ ਦੇਣ ਵਾਲੀ ਗੱਲ ਹੈ। ਮਨ ਹੈ ਜਿਹੜਾ ਉਹ ਤਾਂ ਆਪਣੀ ਖੁਰਾਕ ਪੂਰੀ ਕਰ ਰਿਹਾ ਹੈ। ਬਾਹਰੋਂ ਤਨ ਤੋਂ ਭੁੱਖਾ ਰਹਿ ਲੋ, ਵਰਤ ਰੱਖ ਲੋ, ਮਨ ਨੂੰ ਤਾਂ ਖੁਰਾਕ ਮਿਲ ਰਹੀ ਹੈ। ਜ਼ਬਾਨ ਤੋਂ ਬੰਦਾ ਨਹੀਂ ਬੋਲ ਸਕਦਾ, ਮੂੰਹ ਤੋਂ ਚੁੱਪ ਕਰ ਜਾਏਗਾ, ਪਰ ਮਨ ਤਾਂ ਬੋਲਦਾ, ਮਨ ਬੋਲੇਗਾ। ਜਦੋਂ ਅਸੀਂ ਕਿਸੇ ਨੂੰ ਇਸ਼ਾਰਾ ਕਰਕੇ ਗੱਲ ਸਮਝਾਉਣੇ ਹੁੰਦੇ ਆ, ਇਸ਼ਾਰਾ ਕਰ ਦਿੰਦੇ ਆ ਕਈ ਵਾਰੀ, ਉਦੋਂ ਜ਼ਬਾਨ ਤੋਂ ਨਹੀਂ ਬੋਲਦੇ, ਮਨ ਤਾਂ ਬੋਲਦਾ ਨਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵ ਤਾਰ। ਤਨ ਕਰਕੇ ਵਰਤ ਰੱਖ ਸਕਦੇ ਆ, ਮਨ ਦਾ ਵਰਤ ਥੋੜੀ ਰੱਖਿਆ ਕਿਸੇ ਨੇ। ਮਨ ਤਾਂ ਆਪਣੀ ਖੁਰਾਕ ਪੂਰੀ ਕਰ ਰਿਹਾ ਹੈ ਵਾਸ਼ਨਾਵਾਂ ਦੇ ਵਿੱਚੋਂ, ਵਿਸ਼ੇ ਵਿਕਾਰਾਂ ਦੇ ਵਿੱਚੋਂ, ਮੰਦੇ ਖਿਆਲਾਂ ਦੇ ਵਿੱਚੋਂ। ਜੋ ਕਿਛ ਕੀਆ ਸੋ ਮਨ ਕੀਆ। ਮਨ ਆਪਣੀ ਮਰਜ਼ੀ ਕਰ ਰਿਹਾ ਹੈ। ਬੰਦੇ ਨੇ ਸਾਰਾ ਜ਼ੋਰ ਤਨ ਤੇ ਲਾਤਾ। ਕਿਸੇ ਨੇ ਤਨ ਕਰਕੇ ਵਰਤ ਰੱਖ ਲਏ, ਕਿਸੇ ਨੇ ਮੌਨ ਧਾਰਨ ਕਰ ਲਿਆ, ਕਿਸੇ ਨੇ ਜਲ ਧਾਰਾ ਕਰ ਲਿਆ, ਕਿਸੇ ਨੇ ਧੂਣੇ ਤਾਪ ਲਏ, ਕਿਸੇ ਨੇ ਜਟਾਵਾਂ ਵਧਾ ਲਈਆਂ, ਕਿਸੇ ਨੇ ਕੇਸ ਕੱਟ ਲਏ। ਤਨ ਦੇ ਨਾਲ ਸੰਬੰਧਿਤ ਬੰਦਾ ਕੰਮ ਕਰਦਾ ਰਿਹਾ ਧਰਮ ਦੇ ਨਾਮ ਤੇ, ਮਨ ਵੱਲ ਧਿਆਨ ਹੀ ਨਹੀਂ ਗਿਆ ਕਿ ਧਰਮ ਦਾ ਸੰਬੰਧ ਤਾਂ ਮਨ ਦੇ ਨਾਲ ਹੈ, ਤਨ ਦੇ ਨਾਲ ਨਹੀਂ ਹੈ। ਕਬੀਰ ਮਨ ਮੁੰਡਿਆ ਨਹੀਂ, ਮੁੰਨਣਾ ਤਾਂ ਮਨ ਨੂੰ ਸੀ, ਭਾਵ ਕੰਟਰੋਲ ਤਾਂ ਮਨ ਨੂੰ ਕਰਨਾ ਸੀ, ਤਨ ਨੂੰ ਥੋੜੀ ਕਰਨਾ ਸੀ। ਮਨ ਨੂੰ ਵਿਸ਼ੇ ਵਿਕਾਰਾਂ ਦੇ ਵੱਲੋਂ ਕੰਟਰੋਲ ਕਰਨਾ ਸੀ, ਰੋਕ ਕੇ ਰੱਖਣਾ ਸੀ। ਵਿਸ਼ੇ ਵਿਕਾਰ ਰੁਕਾਵਟਾਂ ਹਨ ਰੱਬ ਜੀ ਦੇ ਰਸਤੇ ਦੇ ਵਿੱਚ, ਰੱਬ ਜੀ ਦੇ ਨਾਲ ਮਿਲਾਪ ਹਾਸਲ ਕਰਨ ਦੇ ਵਿੱਚ, ਰੱਬ ਜੀ ਦੇ ਨੇੜੇ ਹੋਣ ਦੇ ਵਿੱਚ। ਮੰਦੇ ਖਿਆਲ ਰੁਕਾਵਟਾਂ ਨੇ, ਅਵਗੁਣ ਰੁਕਾਵਟਾਂ ਨੇ, ਵਾਸ਼ਨਾਵਾਂ ਰੁਕਾਵਟਾਂ ਨੇ, ਵਿਕਾਰ ਰੁਕਾਵਟਾਂ ਨੇ। ਇਸ ਪਾਸੇ ਤਾਂ ਮਨੁੱਖ ਨੇ ਕੰਮ ਨਹੀਂ ਕੀਤਾ, ਕੋਈ ਉਦਮ ਨਹੀਂ ਕੀਤਾ ਵੀ ਇਹਨਾਂ ਨੂੰ ਕਿਸੇ ਤਰੀਕੇ ਨਾਲ ਖਤਮ ਕੀਤਾ ਜਾਵੇ। ਮਨੁੱਖ ਹੋਰ ਹੀ ਜੋ ਕਿ ਵਿਖਾਵੇ ਦੇ ਧਰਮ ਦੇ ਕਰਮ ਕਾਂਡਾਂ ਵਿੱਚ ਉਲਝ ਗਿਆ। ਕਬੀਰ ਮਨ ਮੁੰਡਿਆ ਨਹੀਂ ਕੇਸ ਮੁੰਡਾਏ ਕਾਈ। ਜਦੋਂ ਮਨ ਹੀ ਕੰਟਰੋਲ ਨਹੀਂ ਕੀਤਾ, ਕੇਸ ਪੁੱਟ ਕੇ ਕੀ ਲਾਭ ਪ੍ਰਾਪਤ ਹੋਣਾ? ਕੁਝ ਨਹੀਂ ਲਾਭ ਪ੍ਰਾਪਤ ਹੋਣਾ, ਤੇ ਨਾ ਲੰਬੇ ਕੇਸ ਰੱਖ ਕੇ ਕੁਝ ਬਣਨਾ। ਤੇ ਜਿਹੜੇ ਸਿੱਖ ਮਤ ਵਿੱਚ ਕੇਸ ਰੱਖੇ ਜਾਂਦੇ ਆ, ਆਪਾਂ ਕੇਸਾਂ ਦੀ ਸੰਭਾਲ ਕਰਦੇ, ਇਹਦਾ ਇੱਕੋ ਹੀ ਇੱਕ ਭਾਵ ਹੈ ਕਿ ਅਸੀਂ ਰੱਬ ਜੀ ਦੇ ਰਜ਼ਾ ਨੂੰ ਪਸੰਦ ਕਰਦੇ ਹਾਂ, ਰੱਬ ਜੀ ਦੇ ਰਜ਼ਾ ਦੇ ਵਿੱਚ ਰਹਿਣਾ ਪਸੰਦ ਕਰਦੇ ਹਾਂ। ਇੱਕ ਬੰਦਾ ਜਿਹੜਾ ਭਾਵੇਂ ਕਿਸੇ ਵੀ ਮੱਤ ਨਾਲ ਸੰਬੰਧ ਰੱਖਦਾ, ਜਿਵੇਂ ਜਿਵੇਂ ਉਹ ਬੰਦਗੀ ਕਰਦਾ ਜਾਵੇਗਾ, ਰੱਬ ਦੇ ਨੇੜੇ ਹੁੰਦਾ ਜਾਵੇਗਾ, ਉਹ ਕੇਸ ਜ਼ਰੂਰ ਜਿੰਨੇ ਰੱਬ ਦੀ ਰਜ਼ਾ ਵਿੱਚ ਆਉਂਦੇ ਆ ਉਨਿਆਂ ਦੀ ਸੰਭਾਲ ਕਰੇਗਾ ਹੀ ਕਰੇਗਾ।